ਕਈ ਵਾਰੀ ਕੁਝ ਗੁਰਮੁਖ ਇਹ ਸਵਾਲ ਕਰਦੇ ਨੇ ਔਰ ਇਹ ਸਵਾਲ ਸੱਚਾ ਹੈ ਕਿ ਅਸੀਂ ਅੰਮ੍ਰਿਤ ਛਕਿਆ, ਧਰਮ ਦੇ ਮਾਰਗ ਤੇ ਤੁਰੇ ਹਾਂ, ਸਾਡਾ ਮਾਰਗ ਕਿਹੜਾ ਤੇ ਸਾਡੀ ਮੰਜ਼ਿਲ ਕਿਹੜੀ? ਕਿਉਂਕਿ ਜਿੰਨਾ ਚਿਰ ਮਾਰਗ ਨਹੀਂ ਤੇ ਮੰਜ਼ਿਲ ਦਾ ਪਤਾ ਨਹੀਂ, ਇਹ ਗੱਲ ਸੱਚੀ ਹੈ, ਆਦਮੀ ਤੁਰੇਗਾ ਕਿਵੇਂ, ਕਿਵੇਂ ਅੱਗੇ ਵਧੇਗਾ? ਮੰਜ਼ਿਲ ਤੇ ਚਾਹੀਦੀ ਨਾ, ਟਾਰਗੇਟ ਚਾਹੀਦਾ, ਨਿਸ਼ਾਨਾ ਚਾਹੀਦਾ ਜਿੱਥੇ ਪਹੁੰਚਣਾ। ਹੁਣ ਆਪਾਂ ਸਵੇਰੇ ਘਰੋਂ ਨਿਕਲਣੇ ਆ ਕੰਮ ਵਾਸਤੇ, ਸਾਨੂੰ ਪਤਾ ਅਸੀਂ ਕੰਮ ਕਿੱਥੇ ਕਰਨਾ ਔਰ ਕਿੰਨਾ ਕਰਨਾ ਤੇ ਕਿੰਨੀ ਮਾਇਆ ਮਿਲਣੀ, ਇਸ ਕਰਕੇ ਉਸ ਮਾਰਗ ਤੇ ਨੀਂਦ ਨਹੀਂ ਆਵੇਗੀ। ਲੱਖਾਂ ਲੋਕ ਕੰਮ ਕਰਦੇ ਨੇ ਸੰਸਾਰ ਦਾ, ਕੋਈ ਨੀਂਦ ਨਹੀਂ ਆਉਂਦੀ। ਆਹ ਇੱਕੋ ਹੀ ਥਾਂ ਹੈ ਜਿੱਥੇ ਬੜੇ ਲੋਕ ਸੌਂ ਜਾਂਦੇ ਨੇ, ਗੁਰਦੁਆਰੇ ਵਿੱਚ, ਮੰਦਿਰ ਵਿੱਚ ਨੀਂਦ ਪੂਰੀ ਕਰ ਲੈਂਦੇ ਨੇ। ਇਹਦਾ ਕੀ ਕਾਰਨ? ਇਹਦਾ ਕਾਰਨ ਇੱਕੋ, ਇੱਥੇ ਅਸੀਂ ਟਾਰਗੇਟ ਲੈ ਕੇ ਨਹੀਂ ਤੁਰੇ, ਇੱਥੇ ਮੰਜ਼ਿਲ ਕੋਈ ਨਹੀਂ ਮਿੱਥੀ ਵੀ ਆਪਾਂ ਕਿੱਥੇ ਪਹੁੰਚਣਾ। ਬਸ ਵੈਸੇ ਹੀ ਪਿਤਾ ਪੁਰਖੀ ਦਾਦੇ ਪੜਦਾਦੇ ਤੋਂ ਚੱਲਦਾ, ਆਪਾਂ ਵੀ ਪਿੱਛੇ ਤੁਰੇ ਰਹਿੰਦੇ ਹਾਂ, ਮੰਜ਼ਿਲ ਕੋਈ ਨਹੀਂ। ਇਸ ਕਰਕੇ ਤਾਂ ਹੀ ਇੱਥੇ ਨੀਂਦ ਆਉਂਦੀ ਹੈ। ਤਾਂ ਇਹਦੀ ਮੰਜ਼ਿਲ ਕੀ, ਕਈ ਗੁਰਮੁਖਾਂ ਦਾ ਸਵਾਲ ਹੁੰਦਾ ਔਰ ਬੜਾ ਵਧੀਆ ਸਵਾਲ। ਜਿਹੜੇ ਜਾਗੇ ਹੋਏ ਮਨ ਵਾਲੇ ਗੁਰਸਿੱਖ ਨੇ ਔਰ ਜਿਹੜੇ ਜਾਗਰਤ ਮਨ ਦੇ ਨਾਲ ਕੰਮ ਕਰਦੇ, ਉਹ ਕਹਿੰਦੇ ਅਸੀਂ ਇਸ ਮਾਰਗ ਤੇ ਤੁਰੇ ਹਾਂ, ਮਾਰਗ ਕਿਹੜਾ ਤੇ ਮੰਜ਼ਿਲ ਕਿਹੜੀ ਹੈ? ਬਸ ਇੱਕੋ ਹੀ ਮਾਰਗ ਹੈ, ਆਪਣੀ ਇੱਛਾ ਨੂੰ ਬਦਲਣਾ। ਇੱਕੋ ਹੀ ਮੰਜ਼ਿਲ ਹੈ, ਆਪਣੀ ਭੁੱਖ ਨੂੰ ਤਬਦੀਲ ਕਰਨਾ। ਇਹ ਹੁਣ ਅਸੀਂ ਆਪ ਵੇਖ ਲਈਏ, ਅਸੀਂ ਆਪਣੀ ਭੁੱਖ ਨੂੰ ਬਦਲਣਾ ਕਿਵੇਂ ਹੈ। ਸੰਸਾਰ ਦੀ ਭੁੱਖ ਨੂੰ ਘਟਾਉਣਾ ਹੈ ਤੇ ਪਰਮਾਤਮਾ ਦੀ ਭੁੱਖ ਨੂੰ ਵਧਾਉਣਾ ਹੈ। ਇਹ ਸਾਡੀ ਮੰਜ਼ਿਲ ਹੈ। ਜਿੱਦਣ ਅਸੀਂ ਇਹਦੇ ਉੱਤੇ ਕੰਮ ਕਰਨਾ ਸ਼ੁਰੂ ਕਰਤਾ, ਸਾਨੂੰ ਪਤਾ ਲੱਗ ਜਾਏਗਾ, ਫਿਰ ਨਹੀਂ ਨੀਂਦ ਆਏਗੀ ਇਸ ਮਾਰਗ ਤੇ। ਫਿਰ ਆਦਮੀ ਸੁਚੇਤ ਹੋ ਕੇ ਤੁਰੇਗਾ। ਆਪਣੀ ਭੁੱਖ ਨੂੰ ਤਬਦੀਲ ਕਰਨਾ, ਦੂਜੀਆਂ ਭੁੱਖਾਂ ਨੂੰ ਘਟਾਉਣਾ ਹੈ, ਇਹਨੂੰ ਵਧਾਉਣਾ ਹੈ। ਬਸ ਇਹ ਸਾਡੀ ਮੰਜ਼ਿਲ ਹੈ, ਸਾਫ਼ ਹੈ ਬਿਲਕੁਲ। ਅਸੀਂ ਨਹੀਂ ਕਹਿ ਸਕਦੇ ਵੀ ਸਾਨੂੰ ਮੰਜ਼ਿਲ ਦਾ ਪਤਾ ਨਹੀਂ ਹੈ। Gurbani ਨੇ ਸਾਨੂੰ ਮੰਜ਼ਿਲ ਦੱਸ ਦਿੱਤੀ, ਗੁਰੂ ਗ੍ਰੰਥ ਸਾਹਿਬ ਜੀ ਨੇ, ਕਿ ਆਪਣੇ ਅੰਦਰ ਪਰਮਾਤਮਾ ਦੇ ਨਾਮ ਦੀ ਭੁੱਖ ਪੈਦਾ ਕਰਨ ਦਾ ਯਤਨ ਕਰ, ਇਹ ਤੇਰੀ ਮੰਜ਼ਿਲ ਹੈ। ਜਿੱਦਣ ਤੈਨੂੰ ਭੁੱਖ ਪੈਦਾ ਹੋ ਗਈ, ਉਸੇ ਪਲ ਉਹਨੇ ਤੇਰੇ ਤੇ ਬਖਸ਼ਿਸ਼ ਕਰ ਦੇਣੀ, ਉਸੇ ਪਲ ਉਹਨੇ ਤੇਰਾ ਜੀਵਨ ਦਾ ਭਾਂਡਾ ਭਰ ਦੇਣਾ ਆਪਣੀ ਬਖਸ਼ਿਸ਼ ਦੇ ਨਾਲ। ਪਰ ਜਿੰਨਾ ਚਿਰ ਤੂੰ ਤਿਆਰ ਨਹੀਂ, ਭਾਵੇਂ ਤੂੰ ਹਜ਼ਾਰ ਸਾਲ ਧਰਮੀ ਰਹੇ, ਤੈਨੂੰ ਕੁਝ ਵੀ ਨਹੀਂ ਮਿਲੇਗਾ।